ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੰਨਪੀਸ ਸੀਟ ਲਗਾ ਕੇ ਕਿੱਦਾਂ ਲੱਗਦੀ ਹੈਗੀ। ਸਭ ਤੋਂ ਪਹਿਲਾਂ ਆਪਾਂ ਸ਼ੀਟ ਦੇ ਢੱਕਣ ਦੀਆਂ ਗੁੱਲੀਆਂ ਲਗਾਵਾਂਗੇ। ਇਹ ਗੁੱਲੀਆਂ ਵੀ ਬੜੇ ਢੰਗ ਨਾਲ ਅਤੇ ਤਰੀਕੇ ਨਾਲ ਲਾਉਣੀਆਂ ਪੈਂਦੀਆਂ ਨੇ, ਕਿਉਂਕਿ ਇੰਨਾ ਸਹਾਰੇ ਢੱਕਣ ਨੇ ਖੜ੍ਹਨਾ ਅਤੇ ਜੈੱਟ ਨੇ ਖੜ੍ਹਨਾ ਗਾ। ਅਤੇ ਇਹ ਰਬੜਾਂ ਲਾਉਣੀਆਂ ਜ਼ਰੂਰੀ ਨੇ, ਕਿਉਂਕਿ ਇੱਕਦਮ ਢੱਕਣ ਜਦੋਂ ਸੀਟ 'ਤੇ ਵੱਜਦਾ ਗਾ, ਇੱਕ ਤਾਂ ਸ਼ੋਰ ਜ਼ਿਆਦਾ ਪੈਂਦਾ ਗਾ ਜਦੋਂ ਇੱਕਦਮ ਢੱਕਣ ਸੀਟ 'ਤੇ ਵੱਜੂਗਾ, ਅਤੇ ਇੱਕ ਟੁੱਟਣ ਦਾ ਕਾਰਨ ਇਹੀ ਬਣਦਾ ਜ਼ਿਆਦਾ, ਸੀਟ ਟੁੱਟ ਵੀ ਸਕਦੀ ਹੈ ਇਸ ਨਾਲ। ਅਤੇ ਫਿਰ ਆਪਾਂ ਜੈੱਟ ਲਗਾਵਾਂਗੇ। ਜੈੱਟ ਲਗਾਉਣਾ ਵੀ ਬਹੁਤ ਸੌਖਾ ਗਾ। ਜੈੱਟ ਉਹਦੇ ਪੱਤੀਆਂ ਵਿੱਚ ਪਾ ਕੇ ਅਤੇ ਉੱਪਰੋਂ ਢੱਕਣ 'ਚ ਗੁੱਲੀਆਂ ਪਾ ਦੇਣੀਆਂ ਢੱਕਣ ਦੀਆਂ, ਅਤੇ ਇਸ ਤਰੀਕੇ ਨਾਲ ਇਹ ਢੱਕਣ ਲੱਗ ਜੂਗਾ। ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਇੱਕ ਦੋ ਵਾਰੀ ਜਦੋਂ ਆਪਾਂ ਕਰਾਂਗੇ, ਆਪਾਂ ਨੂੰ ਐਕਸਪੀਰੀਅੰਸ ਹੋ ਜਾਂਦਾ। ਫਿਰ ਥੱਲੇ ਗੁੱਲੀਆਂ ਦੇ ਜਿਹੜੇ ਇਹ ਨਟ ਨੇ, ਉਹ ਘਸੇ ਜਾਣਗੇ। ਦੇਖੋ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਕੱਸ ਦੇਣਾ ਚਾਹੀਦਾ, ਕਿਉਂਕਿ ਇਹਨਾਂ ਸਹਾਰੇ ਹੀ ਢੱਕਣ ਨੇ ਖੜ੍ਹਨਾ ਅਤੇ ਜੈੱਟ ਨੇ ਖੜ੍ਹਨਾ ਗਾ। ਆਹ ਦੇਖੋ, ਦੋਏ ਗੁੱਲੀਆਂ ਆਪਾਂ ਕੱਸ ਦਾਂਗੇ ਪੂਰੀ ਤਰ੍ਹਾਂ। ਇਹ ਕੋਈ ਐਡੀ ਖਾਸ ਗੱਲ ਨਹੀਂ ਹੈਗੀ ਸ਼ੀਟ ਲਗਾਉਣੀ, ਬਸ ਥੋੜ੍ਹਾ ਜਿਹਾ ਭੇਤ ਹੋਣਾ ਚਾਹੀਦਾ ਜੀ। ਆਪਾਂ ਇਹਨੂੰ ਆਸਾਨੀ ਨਾਲ ਲਗਾ ਸਕਦੇ ਹੈਗੇ। ਆਹ ਦੇਖੋ, ਜੈੱਟ ਦੇਖੋ ਐਨ ਸੈਂਟਰ 'ਚ ਹੋਣਾ ਚਾਹੀਦਾ ਜੋ ਪਿਚਕਾਰੀ ਮਾਰਦਾ ਗਾ। ਢੱਕਣ ਨੂੰ ਸਾਰਾ ਇੱਕਦਮ ਨਹੀਂ ਕੱਸਣਾ, ਪਹਿਲਾਂ ਥੋੜ੍ਹਾ ਜਿਹਾ ਢਿੱਲਾ ਰੱਖਣਾ, ਕਿਉਂਕਿ ਇਹਦਾ ਵੀ ਕਾਰਨ ਹੈਗਾ, ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ 'ਚ। ਇਹ ਆਹ ਦੇਖੋ, ਇਹ ਢੱਕਣ ਨੂੰ ਪੂਰਾ ਨਹੀਂ ਕੱਸਣਾ, ਇੱਕ ਵਾਰੀ ਇੱਕ ਵਾਰੀ ਅੱਧਾ ਕੁ ਕੱਸ ਦੇਣਾ। ਇਹ ਬਾਅਦ 'ਚੋਂ ਢੱਕਣ ਦੀ ਸੈਟਿੰਗ ਕਰਨੀ ਪੈਂਦੀ ਹੈ। ਇਸ ਤਰ੍ਹਾਂ ਢੱਕਣ ਦੀ ਸੈਟਿੰਗ ਕਰੋ। ਆਹ ਦੇਖੋ, ਸਾਰੇ ਕਿਨਾਰੇ ਇੱਕ ਸਾਰ ਹੋਣੇ ਚਾਹੀਦੇ ਨੇ। ਫਿਰ ਇਸ ਤਰ੍ਹਾਂ ਦੁਬਾਰਾ ਇਹਨਾਂ ਨੂੰ ਕੱਸਣਾ ਪੈਂਦਾ ਹੈਗਾ, ਕਿਉਂਕਿ ਜੇਕਰ ਆਪਾਂ ਪਹਿਲਾਂ ਹੀ ਜ਼ਿਆਦਾ ਕੱਸ ਦਾਂਗੇ ਤਾਂ ਢੱਕਣ ਦੀ ਸੈਟਿੰਗ ਨਹੀਂ ਬਣਦੀ। ਥੋੜ੍ਹਾ ਜਿਹਾ ਕੱਸ ਕੇ ਬਾਅਦ 'ਚੋਂ ਸੈਟਿੰਗ ਕਰਨੀ ਪੈਂਦੀ ਹੈ ਇਹਦੀ। ਆਹ ਦੇਖੋ, ਫਿਰ ਚੰਗੀ ਤਰ੍ਹਾਂ ਖਿੱਚ ਦਿਓ। ਇੱਕ ਇਹ ਆ ਬਾਲ ਕੌਕ ਦਾ ਨਟ ਹੈਗਾ, ਉਹਨੂੰ ਵੀ ਜ਼ਰੂਰ ਖਿੱਚਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਸੀਟ ਲਗਾ ਦਿੰਦੇ ਹਾਂ, ਫਾਈਨਲ ਕਰ ਦਿੰਦੇ ਹਾਂ, ਬਾਅਦ 'ਚੋਂ ਕਈ ਵਾਰ ਦੇਖੋ ਆਹ ਨਟ ਢਿੱਲਾ ਹੁੰਦਾ ਗਾ, ਬਾਅਦ 'ਚੋਂ ਇਹ ਲੀਕੇਜ ਕਰਨ ਲੱਗ ਜਾਂਦਾ ਗਾ, ਫਿਰ ਸ਼ੀਟ ਪੱਟਣੀ ਪੈਂਦੀ ਹੈ, ਕਿਉਂਕਿ ਪਿੱਛੇ ਬਾਅਦ 'ਚੋਂ ਹੱਥ ਨਹੀਂ ਪੈਂਦਾ। ਫਿਰ ਆਪਾਂ ਇਹਦੇ ਤਿੰਨ ਫੁੱਟਾ ਕਨੈਕਸ਼ਨ ਪਾਈਪ ਲਗਾਵਾਂਗੇ, ਜੋ ਸ਼ੀਟ ਦੀ ਟੈਂਕੀ ਨੂੰ ਭਰੂਗਾ। ਇਹਨੂੰ ਵੀ ਚੰਗੀ ਤਰ੍ਹਾਂ ਕੱਸ ਦੇਣਾ ਚਾਹੀਦਾ। ਬਾਅਦ 'ਚੋਂ ਇਹ ਫਾਈਨਲ ਹੋਣ 'ਤੇ ਇੱਥੋਂ ਹੀ ਲੀਕ ਕਰਦੇ ਹੁੰਦੇ ਨੇ ਜ਼ਿਆਦਾ, ਕਿਉਂਕਿ ਆਪਾਂ ਢਿੱਲਾ ਰੱਖ ਦਿੰਦੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਕਸੋ, ਬਾਅਦ 'ਚ ਜੋ ਕਿ ਆਪਾਂ ਨੂੰ ਪਰੇਸ਼ਾਨੀ ਨਾ ਆਵੇ। ਇਹਨੂੰ ਕੱਸਣ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਇਹ ਹੈਗਾ, ਜੋ ਆਪਣਾ ਚਾਰ ਇੰਚੀ ਪਾਈਪ ਹੈਗਾ ਸ਼ੀਟ ਵਾਸਤੇ, ਉਹਦੀ ਕਟਿੰਗ ਕਰਾਂਗੇ ਆਪਾਂ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਕਟਿੰਗ ਹੋਵੇਗੀ। ਆਹ ਦੇਖੋ, ਜੈੱਟ ਜੋ ਸ਼ੀਟ ਦੇ ਬਿਲਕੁਲ ਸੈਂਟਰ 'ਚ ਹੋਣਾ ਚਾਹੀਦਾ ਗਾ। ਢੱਕਣ ਇੱਕਦਮ ਸ਼ੀਟ 'ਤੇ ਨਹੀਂ ਵੱਜਣਾ ਚਾਹੀਦਾ। ਇਸ ਤਰੀਕੇ ਨਾਲ ਢੱਕਣ ਨੂੰ ਕੱਸਣਾ ਚਾਹੀਦਾ। ਦੇਖੋ, ਐਨ ਟਕਿਆਈ ਨਾਲ ਢੱਕਣ ਥੱਲੇ ਆਉਣਾ ਚਾਹੀਦਾ ਗਾ, ਇੱਕਦਮ ਧੜਾਕ ਦੇਣੇ ਨਹੀਂ ਵੱਜਣਾ ਚਾਹੀਦਾ। ਉਸ ਨਾਲ ਸ਼ੋਰ ਵੀ ਬਹੁਤ ਜ਼ਿਆਦਾ ਹੁੰਦਾ ਅਤੇ ਸ਼ੀਟ ਨੂੰ ਨੁਕਸਾਨ ਪਹੁੰਚ ਸਕਦਾ ਗਾ। ਆਹ ਦੇਖੋ, ਇਸ ਤਰ੍ਹਾਂ ਢੱਕਣ ਹੌਲੀ ਹੌਲੀ ਥੱਲੇ ਆਉਣਾ ਚਾਹੀਦਾ, ਇੱਕਦਮ ਨਹੀਂ ਵੱਜਣਾ ਚਾਹੀਦਾ। ਫਿਰ ਇਸ ਤੋਂ ਬਾਅਦ ਆਪਾਂ ਜੋ ਚਾਰ ਇੰਚੀ ਪਾਈਪ ਛੱਡਿਆ ਹੋਇਆ ਸੀ, ਉਹਨੂੰ ਕੱਟਾਂਗੇ। ਦੇਖੋ, ਇਹ ਸਿਰਫ ਦੋ ਢਾਈ ਕੁ ਇੰਚ ਥੱਲੋਂ ਛੱਡਣਾ ਹੁੰਦਾ ਗਾ, ਕਿਉਂਕਿ ਬਾਅਦ 'ਚ ਸ਼ੀਟ ਦਾ ਮੂੰਹ ਹੈ ਜੋ ਇਸ ਪਾਈਪ ਦੇ ਵਿੱਚ ਪੈ ਜਾਂਦਾ ਗਾ। ਆਹ ਦੇਖੋ, ਇਸ ਨੂੰ ਟਕਿਆਈ ਨਾਲ ਕੱਟਣਾ ਚਾਹੀਦਾ ਗਾ ਅਤੇ ਸਾਫ਼ ਸੁਥਰਾ ਕੱਟਣਾ ਚਾਹੀਦਾ। ਇਹਨੂੰ ਕੱਟਣ ਤੋਂ ਬਾਅਦ ਹੀ ਸ਼ੀਟ ਲੱਗੇਗੀ ਆਪਣੀ। ਇਹ ਘੱਟੋ ਘੱਟ ਦੋ ਤੋਂ ਢਾਈ ਕੁ ਇੰਚ ਦਾ ਹੋਣਾ ਚਾਹੀਦਾ ਹੈਗਾ ਥੱਲੋਂ, ਬਾਕੀ ਸ਼ੀਟ ਦੇ ਹਿਸਾਬ ਨਾਲ ਹੁੰਦਾ ਹੈਗਾ ਇਹ। ਆਹ ਦੇਖੋ, ਇਸ ਨੂੰ ਕਿਸੇ ਵੀ ਗ੍ਰਾਈਂਡਰ ਜਾਂ ਆਪਾਂ ਬਲੇਡ ਨਾਲ ਕੱਟ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਵੀ ਗ੍ਰਾਈਂਡਰ ਨਾਲ ਹੀ ਕੱਟਣਾ ਇਹ। ਦੇਖੋ, ਇਸ ਨੂੰ ਇਸ ਤਰੀਕੇ ਨਾਲ ਕੱਟ ਦਾਂਗੇ ਆਪਾਂ। ਕੱਟਣ ਤੋਂ ਬਾਅਦ ਸ਼ੀਟ ਇਸ ਤਰ੍ਹਾਂ ਧਰੀ ਜਾਊਗੀ ਉੱਪਰ। ਸ਼ੀਟ ਦਾ ਅਤੇ ਜੋ ਪਾਈਪ ਦਾ ਮੂੰਹ ਹੈਗਾ, ਉਹਨਾਂ ਨੂੰ ਇੱਕ ਸਾਈਡ ਕਰ ਲਓ ਪਹਿਲਾਂ। ਆਹ ਦੇਖੋ, ਹੱਥ ਨਾਲ ਜੱਜਮੈਂਟ ਲੱਗ ਜਾਂਦੀ ਹੈਗੀ ਵੀ ਸ਼ੀਟ ਦਾ ਮੂੰਹ ਅਤੇ ਪਾਈਪ ਦਾ ਮੂੰਹ ਕਿੱਥੇ ਹੈਗਾ। ਇਸ ਤਰ੍ਹਾਂ ਜੱਜਮੈਂਟ ਲਾ ਲਗਾ ਲੈਣੀ ਚਾਹੀਦੀ ਹੈਗੀ। ਜੱਜਮੈਂਟ ਲਗਾਉਣ ਤੋਂ ਬਾਅਦ ਸ਼ੀਟ ਧਰੀ ਜਾਵੇਗੀ। ਆਹ ਦੇਖੋ, ਜਦੋਂ ਇਸ ਤਰ੍ਹਾਂ ਸ਼ੀਟ ਦਾ ਮੂੰਹ ਸਹੀ ਆ ਗਿਆ ਥੱਲੇ, ਤਾਂ ਉੱਪਰ ਸ਼ੀਟ ਇਸ ਤਰ੍ਹਾਂ ਰੱਖੀ ਜਾਵੇਗੀ। ਇਸ ਤਰ੍ਹਾਂ ਰੱਖੀ ਜਾਵੇਗੀ ਅਤੇ ਬਾਅਦ 'ਚੋਂ ਇਸ ਨੂੰ ਚੈੱਕ ਕਰਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ। ਫਿਰ ਬਾਅਦ 'ਚ ਇਹਦੇ ਜੈੱਟ ਦਾ ਕਨੈਕਸ਼ਨ ਪਾਈਪ ਲਗਾਵਾਂਗੇ ਅਤੇ ਸ਼ੀਟ ਦਾ ਪਾਈਪ ਲਗਾਵਾਂਗੇ ਆਪਾਂ। ਇਸ ਤਰੀਕੇ ਨਾਲ ਸ਼ੀਟ ਆਪਣੀ ਤਿਆਰ ਹੋ ਜੂਗੀ। ਅੱਗੇ ਤੁਹਾਨੂੰ ਪ੍ਰੋਸੈਸ ਸਾਰਾ ਦੱਸਾਂਗੇ। ਇਹ ਜੈੱਟ ਦਾ ਕਨੈਕਸ਼ਨ ਪਾਈਪ ਹੈ, ਇਸ ਨੂੰ ਵੀ ਚੰਗੀ ਤਰ੍ਹਾਂ ਕੱਸ ਦੇਣਾ ਚਾਹੀਦਾ। ਅਤੇ ਆਹ ਟੈਂਕੀ ਦਾ ਕਨੈਕਸ਼ਨ ਪਾਈਪ ਹੈਗਾ, ਜੋ ਟੈਂਕੀ ਨੂੰ ਭਰੇਗੀ ਸ਼ੀਟ ਦੀ ਨੂੰ, ਇਹ ਇਸ ਨੂੰ ਵੀ ਚੰਗੀ ਤਰ੍ਹਾਂ ਕੱਸ ਦੇਣਾ ਚਾਹੀਦਾ ਹੈਗਾ। ਇਹਨਾਂ ਨੂੰ ਢਿੱਲੇ ਨਹੀਂ ਨਹੀਂ ਰੱਖਣਾ ਚਾਹੀਦਾ। ਚੰਗੀ ਤਰ੍ਹਾਂ ਕੱਸਣ ਤੋਂ ਬਾਅਦ ਤੁਹਾਨੂੰ ਅੱਗੇ ਦਾ ਪ੍ਰੋਸੈਸ ਦੱਸ ਦਿਆਂਗੇ। ਸ਼ੀਟ ਨੂੰ ਇੱਕਦਮ ਪੱਕਾ ਨਾ ਕਰੋ, ਵਾਈਟ ਸੀਮਿੰਟ ਨਾ ਲਗਾਓ। ਪਹਿਲਾਂ ਸ਼ੀਟ ਨੂੰ ਕੱਚਾ ਰੱਖੋ, ਬਾਅਦ 'ਚੋਂ ਚੈੱਕ ਕਰੋ। ਕਈ ਵਾਰ ਸ਼ੀਟ 'ਚ ਇਸ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ ਕਿਉਂ ਵੀ ਟੈਂਕੀ 'ਚੋਂ ਪਾਣੀ ਨਹੀਂ ਆਉਂਦਾ। ਇਹਦੀ ਵੀ ਥੋੜ੍ਹੀ ਜਿਹੀ ਸੈਟਿੰਗ ਕਰਨੀ ਪੈਂਦੀ ਹੈਗੀ। ਇਹਦੇ ਵਿੱਚ ਵੀ ਢੱਕਣ ਦੇ ਥੱਲੇ ਗੁੱਲੀਆਂ ਹੁੰਦੀਆਂ ਨੇ, ਜੋ ਆਪਾਂ ਬਟਨ ਪ੍ਰੈਸ ਕਰ ਰਹੇ ਹੈਗੇ, ਉਹ ਕਈ ਵਾਰ ਨਹੀਂ ਲੱਗੀਆਂ ਹੁੰਦੀਆਂ, ਆਪਾਂ ਨੂੰ ਖੁਦ ਇੰਸਟਾਲ ਕਰਨੀਆਂ ਪੈਂਦੀਆਂ ਨੇ। ਦੇਖੋ, ਇਸ ਤਰ੍ਹਾਂ ਇਹ ਢੱਕਣ ਨੂੰ ਚੱਕ ਲੈਣਾ ਆਪਾਂ ਨੇ, ਉਹ ਵੀ ਲੱਗਣੀਆਂ ਸੌਖੀਆਂ ਨੇ। ਇਹ ਆ ਦੇਖੋ, ਇੱਥੇ ਇੱਥੇ ਗੁੱਲੀਆਂ ਹੁੰਦੀਆਂ ਨੇ, ਉਹ ਗੁੱਲੀਆਂ ਉਹ ਵਿੱਚ ਪਈਆਂ ਨੇ। ਇਹ ਗੁੱਲੀਆਂ ਲਗਾਉਣ ਤੋਂ ਬਾਅਦ ਹੀ ਬਟਨ ਨੇ ਕੰਮ ਕਰਨਾ ਗਾ। ਆਹ ਦੇਖੋ, ਟੈਂਕੀ ਵਿੱਚ ਪਾਣੀ ਨਹੀਂ ਹੈਗਾ ਇਸ ਟਾਈਮ। ਕਈ ਵਾਰ ਬਾਲ ਕੋਕ ਆ ਜੋ ਘੁੰਮ ਜਾਂਦੇ ਨੇ। ਉਹ ਦੇਖੋ, ਇਹ ਲੀਲਾ ਜਿਹਾ ਜੋ ਫਸਿਆ ਪਿਆ ਸੀ, ਮਾੜਾ ਜਿਹਾ ਇਹਨੂੰ ਸਾਈਡ 'ਚ ਕਰਨਾ ਪੈਂਦਾ ਗਾ। ਇਹ ਦੇਖੋ, ਨਾਲ ਦੀ ਨਾਲ ਪਾਣੀ ਚੱਲ ਪਿਆ। ਕਈ ਵਾਰ ਲੀਲਾ ਜਿਹਾ ਜੋ ਤੁਹਾਨੂੰ ਦਿਖ ਰਿਹਾ ਹੈਗਾ ਬਾਲ ਕੋਕ, ਇਹ ਉਹ 'ਚ ਫਸ ਜਾਂਦਾ ਹੈਗਾ ਸਾਈਫਨ 'ਚ, ਅਤੇ ਜੋ ਇਹਦੀ ਕਿੱਟ ਹੁੰਦੀ ਹੈ ਵੰਨ ਪੀਸ ਦੀ, ਉਹ 'ਚ ਫਸ ਜਾਂਦਾ। ਇਸ ਕਰਕੇ ਪਾਣੀ ਰੁਕਾਵਟ ਲੱਗ ਜਾਂਦੀ ਹੈਗੀ। ਬਾਅਦ 'ਚੋਂ ਇਹ ਗੁੱਲੀਆਂ ਨੂੰ ਇਸ ਤਰ੍ਹਾਂ ਕੱਸਣਾ ਗਾ, ਕਿਉਂਕਿ ਇਹ ਜੇਕਰ ਇਹਨਾਂ ਨੂੰ ਨਹੀਂ ਕਸਾਂਗੇ ਆਪਾਂ, ਤਾਂ ਜੋ ਬਟਨ ਨੇ ਇਹਨਾਂ ਨੇ ਕੰਮ ਨਹੀਂ ਕਰਨਾ ਹੈਗਾ।
ਅਤੇ ਇਹ ਲਾਉਣੀਆਂ ਬਹੁਤ ਜ਼ਰੂਰੀ ਨੇ। ਜੋ ਤੁਹਾਨੂੰ ਸੰਗਤਰੀ ਅਤੇ ਲੀਲਾ ਦਿਖਦੇ ਨੇ ਬਟਨ ਦੋ, ਜੇ ਇਹਨਾਂ 'ਤੇ ਪ੍ਰੈਸ ਹੋਊਗਾ, ਵਜਨ ਆਊਗਾ, ਤਾਂ ਹੀ ਪਾਣੀ ਥੱਲੇ ਚੱਲੂਗਾ ਸੀਟ 'ਚ। ਆਹ ਦੇਖੋ, ਇਹ ਗੁੱਲੀਆਂ ਇਸ ਤਰੀਕੇ ਨਾਲ ਲੱਗਣਗੀਆਂ, ਦੋਏ ਲਾਉਣੀਆਂ ਜ਼ਰੂਰੀ ਨੇ। ਅਤੇ ਐਕਸਟਰਾ ਇਹ ਵੱਧ ਹੁੰਦੀਆਂ ਨੇ, ਇਹਨਾਂ ਨੂੰ ਤੋੜਨਾ ਪੈਂਦਾ ਗਾ, ਇਹਨਾਂ ਨੂੰ ਸੈਟਿੰਗ ਬਣਾਉਣੀ ਪੈਂਦੀ ਇਹਨਾਂ ਦੀ, ਜ਼ਿਆਦਾ ਵੱਡੀਆਂ ਦਿੱਤੀਆਂ ਹੁੰਦੀਆਂ ਨੇ ਕੰਪਨੀ ਵੱਲੋਂ। ਇਹਨਾਂ ਨੂੰ ਬਲੇਡ ਨਾਲ ਜਾਂ ਵੈਸੇ ਵੀ ਆਪਾਂ ਤੋੜ ਸਕਦੇ ਹੈਗੇ, ਅਤੇ ਫਿਰ ਹੀ ਇਹਨਾਂ ਨੇ ਕੰਮ ਕਰਨਾ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਸਾਬਤੀਆਂ ਹੀ ਲਗਾ ਦਾਂਗੇ ਤਾਂ ਪਾਣੀ ਆਪਣੇ ਆਪ ਚੱਲੀ ਜਾਵੇਗਾ। ਤਾਂ ਇਸ ਤਰ੍ਹਾਂ ਇਹਨਾਂ ਨੂੰ ਰੱਖਿਆ ਜਾਊਗਾ ਉੱਪਰ। ਅਤੇ ਆਹ ਦੇਖੋ, ਇਹਨਾਂ ਨਾਲ ਹੀ ਬਟਨਾਂ ਦਾ ਵਜਨ ਪੈਣਾ ਗਾ ਉੱਪਰ, ਅਤੇ ਫਿਰ ਹੀ ਪਾਣੀ ਨੇ ਚੱਲਣਾ ਗਾ। ਜੀ ਆਹ ਦੇਖੋ, ਹੁਣ ਆਪਾਂ ਨੇ ਪਾਣੀ ਛੱਡਿਆ, ਇਸ ਤਰ੍ਹਾਂ ਇਹ ਪਾਣੀ ਆਵੇਗਾ। ਅਤੇ ਹੁਣ ਆਪਾਂ ਨੇ ਇਹਦੇ ਵਾਈਟ ਸੀਮਿੰਟ ਨਹੀਂ ਲਗਾਇਆ ਸ਼ੀਟ ਦੇ, ਕਿਉਂਕਿ ਪਹਿਲਾਂ ਇਹਨੂੰ ਚੈੱਕ ਕਰਨਾ ਚਾਹੀਦਾ ਹੈਗਾ ਪਾਣੀ ਛੱਡ ਕੇ ਇੱਕ ਵਾਰ। ਜੇਕਰ ਸ਼ੀਟ ਲੀਕ ਹੋਈ ਤਾਂ ਬਾਹਰ ਪਾਣੀ ਆ ਜਾਵੇਗਾ। ਇਹ ਆਪਣੀ ਸ਼ੀਟ ਬਿਲਕੁਲ ਓਕੇ, ਹੁਣ ਇਹਨੂੰ ਵਾਈਟ ਸੀਮਿੰਟ ਲਾ ਦਾਂਗੇ। ਜੈੱਟ ਚਲਾ ਲਿਆ ਆਪਾਂ ਨੇ ਅਤੇ ਵੰਨਪੀਸ ਸੀਟ ਲੱਗ ਕੇ ਤਿਆਰ ਹੈ ਜੀ। ਅਤੇ ਆਪਣੀ ਵੀਡੀਓ ਕਿੱਦਾਂ ਲੱਗੀਆਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਵੰਨਪੀਸ ਸੀਟ ਲੱਗ ਕੇ ਤਿਆਰ ਆ ਗਈ। ਆਹ ਦੇਖੋ, ਬਿਲਕੁਲ ਸਭ ਸਮਾਨ ਓਕੇ ਲੱਗ ਗਿਆ ਜੀ। ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੀ ਵੀਡੀਓ ਕਿੱਦਾਂ ਲੱਗੀ ਕਮੈਂਟ ਜ਼ਰੂਰ ਕਰਿਓ। ਵੰਨਪੀਸ ਸੀਟ ਲੱਗ ਕੇ ਤਿਆਰ ਹੈ ਜੀ। ਧੰਨਵਾਦ।